ਹਾਂਜੀ, ਮੇਰਾ ਫਰੈਂਡ ਸੀਗਾ ਇੱਕ ਇੰਡੀਆ ਤੇ ਉਹਦੀ ਡੈਥ ਹੋ ਗਈ। ਰੀਜ਼ਨ ਰਿਹਾ ਜਿੱਦਾਂ ਚਿੱਟਾ, ਹੈ ਨਾ। ਤੇ ਇਸ ਵਾਰੀ ਜਿੱਦਾਂ ਮੈਂ ਇੰਡੀਆ ਗਿਆ ਸੀਗਾ ਥੋੜ੍ਹੀ ਦੇਰ ਪਹਿਲਾਂ, 3 ਕੁ ਮਹੀਨੇ ਰਹਿ ਕੇ ਆਏ ਜਿੱਦਾਂ ਜਾ ਕੇ, ਸਾਰੀ ਫੈਮਿਲੀ ਗਈ ਸੀਗੀ। ਤੇ ਮੈਨੂੰ ਮਿਲਿਆ ਸੀਗਾ ਉਹ, ਉਹਨਾਂ ਦੇ ਮੈਂ ਪਿੰਡ ਗਿਆ ਸੀ ਜਿੱਦਾਂ, ਹੋਰ ਪਿੰਡ ਦਾ ਮੁੰਡਾ ਉਹ, ਜਿੱਦਾਂ ਸਾਡੇ ਪਿੰਡ ਤੋਂ ਥੋੜ੍ਹਾ ਦੂਰ ਆ। ਤੇ ਉੱਥੇ ਮੈਨੂੰ ਅਚਾਨਕ ਹੀ ਮਿਲ ਗਿਆ ਤੇ ਉਹਨੂੰ ਮੈਂ ਕਿਹਾ ਚੱਲ ਜਾਂਦੇ ਕਿਤੇ ਕੁਛ ਖਾ ਪੀ ਆਉਂਦੇ ਹਾਂ ਨਾ। ਤੇ ਮੇਰੇ ਜਿਹੜੇ ਮਿੱਤਰ ਉਹ ਹੋਰ ਉਸ ਪਿੰਡ ਦੇ, ਜਿੱਦਾਂ ਮੇਨ ਮੈਂ ਕਿਸੇ ਹੋਰ ਕੋਲ ਗਿਆ ਸੀਗਾ, ਪਰ ਉਹ ਮੁੰਡਾ ਰਾਹ 'ਚ ਮਿਲ ਗਿਆ ਸੀ ਜਿੱਦਾਂ। ਉਹ ਕਹਿੰਦਾ ਵੀ ਨਹੀਂ ਹੈ ਨਾ, ਤੂੰ ਇਹਨੂੰ ਲੈ ਕੇ ਮਤਲਬ ਆਪਾਂ ਨਹੀਂ ਜਾਣਾ, ਇਹ ਬਦਨਾਮ ਵਾਹਵਾ ਹੋਇਆ ਹੈ ਨਾ, ਜਿੱਦਾਂ ਨਸ਼ੇ ਨੁਸ਼ਿਆਂ 'ਚ, ਜਿੱਦਾਂ ਨਸ਼ੇ ਤਾਂ ਵਾਹਵਾ ਕਰਦਾ ਸੀਗਾ, ਹੋਰ ਵੀ ਜਿੱਦਾਂ ਸਾਰਾ ਸਾਰਾ ਕੁਛ, ਕੁਛ ਛੱਡਦਾ ਨਹੀਂ ਸੀਗਾ ਕੁਛ ਵੀ। ਚਲੋ ਫਿਰ ਕਰਦੇ ਕਰਾਉਂਦੇ ਜਦੋਂ ਅਸੀਂ ਚੱਲੇ, ਕਹਿੰਦਾ ਚੱਲ ਇਹਨੂੰ ਗੇੜੀ ਪਾ ਦਿੰਦੇ, ਰਹਿਣ ਦਿੰਦੇ ਹਾਂ ਨਾ। ਮੈਂ ਕਿਹਾ ਹੁਣ ਮੈਂ ਕਿਹਾ ਹੋਇਆ ਹੈ ਨਾ। ਤੇ ਉੱਦਾਂ ਪਹਿਲਾਂ ਵਧੀਆ ਵੀ ਸੀਗਾ ਸਾਡੇ ਜਿੱਦਾਂ ਰਹੀ ਜਿੱਦਾਂ। ਤੇ ਫਿਰ ਉਹ ਕਹਿੰਦਾ ਚੱਲ, ਉਹਨੂੰ ਫਿਰ ਜਾਣ ਲੱਗੇ ਪੁੱਛ ਲਿਆ, ਕਹਿੰਦਾ ਆਜਾ ਚੱਲਦੇ ਹਾਂ ਨਾ, ਵੀ ਆਜਾ ਮੱਛੀ ਮੁੱਛੀ ਖਾ ਆਉਂਦੇ ਜਾਂ ਜੋ ਵੀ ਚਿਕਨ ਸੀਗਾ ਅਸੀਂ ਚੱਲੇ ਖਾਣ। ਤੇ ਉੱਥੇ ਵੀ ਉਹਨੂੰ ਮੈਂ ਸਮਝਾਈ ਇਹੀ ਗੱਲ ਵੀ ਬਾਕੀ ਤੂੰ ਜੋ ਮਰਜ਼ੀ ਕਰ ਲਾ ਹੈ ਨਾ, ਵੀ ਤੂੰ ਸ਼ਰਾਬ ਪੀਂਦਾ, ਸ਼ਰਾਬ ਪੀ ਲਾ, ਤੂੰ ਡੋਡੇ ਖਾਂਦਾ ਜਾਂ ਅਫੀਮ ਵੀ ਜਿੱਦਾਂ ਜੋ ਵੀ ਅਵੇਲੇਬਲ ਆ ਉਹਨਾਂ ਨੂੰ ਜੋ ਵੀ ਉੱਥੇ ਕਰਦੇ ਹੀ ਆ ਹੈ ਨਾ। ਤੇ ਮੈਂ ਕਿਹਾ ਤੂੰ ਕਰੀ ਚੱਲ ਵੀ ਤੂੰ ਮਰਦਾ ਨਹੀਂ ਹੈ ਨਾ, ਵੀ ਚਿੱਟਾ ਨਾ ਲਾਈਂ ਹੈ ਨਾ। ਬੰਦੇ ਵਾਰ ਕਿੱਥੇ ਮੰਨਦੇ ਆ ਹੈ ਨਾ। ਤੇ ਇੱਕ ਉਹ ਗੰਨੇ ਪਿੰਡ ਵਾਲੀ ਸ਼ਰਾਬ ਆ, ਉਹ ਵੀ ਕਾਫੀ ਬਦਨਾਮ ਆ ਸਾਡੇ ਵੱਲ, ਆਪਣੇ ਕੰਗਰਾਈਆਂ ਲਾਗੇ। ਉਹਨੂੰ ਉਹਦਾ ਵੀ ਕਿਹਾ ਸੀ ਵੀ ਨਾ ਪੀਆ ਕਰੋ ਵੀ ਹੈ ਨਾ ਹੁਣ, ਪਰ ਉਹਦੇ ਕੋਲੋਂ ਸਰਿੰਜ ਮਿਲੀ ਆ ਜਿੱਦਾਂ ਜਿੱਥੇ ਉਹਦੀ ਡੈਥ ਹੋਈ ਨਾ, ਸਰਿੰਜ ਬੇਸਿਕਲੀ ਫਿਰ ਉਹਨੇ ਕੁਛ ਆਪਣੇ ਇਨਸਰਟ ਹੀ ਕੀਤਾ ਆਪਣੀ ਬੋਡੀ ਦੇ ਵਿੱਚ। ਤੇ ਜਿੱਦਾਂ ਮੈਨੂੰ ਥੋੜ੍ਹਾ ਲੋਅਰ ਬੈਕ ਵੀ ਇਸ਼ੂ ਹੋ ਗਿਆ ਸੀ ਜਿੱਦਾਂ ਜਦੋਂ ਮੈਂ ਇੰਡੀਆ ਸੀਗਾ, ਇੱਕਦਮ ਜਿੱਦਾਂ ਆਪਾਂ ਕੰਮ ਛੱਡ ਦਿੰਦੇ ਹਾਂ ਨਾ, ਮੇਬੀ ਬੋਡੀ ਨੇ ਜਿੱਦਾਂ ਰਿਐਕਟ ਜਿਹਾ ਕੀਤਾ, ਲੋਅਰ ਬੈਕ 'ਚ ਇੱਕਦਮ ਇਸ਼ੂ ਹੋਇਆ। ਤੇ ਉੱਥੇ ਇੱਕ ਬੰਦਾ ਮੈਨੂੰ ਮਿਲੇ ਤਾਂ ਲੱਭਿਆ, ਉਹਨੇ ਜਿੱਦਾਂ ਮੈਨੂਅਲੀ ਐਡਜਸਟਮੈਂਟਸ ਕੀਤੀਆਂ ਦੋ ਤਿੰਨ ਵਾਰੀ ਤੇ ਮੈਨੂੰ ਉਹਨੇ ਠੀਕ ਕਰਤਾ, ਤੁਰਨ ਜੋਗਾ ਕਰਤਾ ਵਾਪਸ, ਹੁਣ ਮੈਂ ਠੀਕ ਹਾਂ। ਉਹਨੇ ਜਿੱਥੋਂ ਕੰਮ ਸਿੱਖਿਆ ਸੀਗਾ ਬੰਦਾ, ਦੀਪਾ ਨਾਮ ਉਹਦਾ, ਉਹ ਵੀ ਬਹੁਤ ਮਸ਼ਹੂਰ ਸਾਡੇ ਏਰੀਏ 'ਚ ਮੰਨਿਆ ਗਿਆ, ਜਿੱਦਾਂ ਆਪਣੇ ਜਲੰਧਰ ਏਰੀਏ ਦੇ ਵਿੱਚ ਲੋਕੀ ਉਹ ਤੋਂ ਬਹੁਤ ਜਾਂਦੇ ਸੀਗੇ। ਕੁਛ ਵੀ ਪ੍ਰੋਬਲਮ ਹੁੰਦੀ ਸੀ ਜਿੱਦਾਂ ਉਹ ਠੀਕ ਕਰ ਦਿੰਦਾ ਸੀ ਬੰਦਿਆਂ ਨੂੰ, ਉਹਨੂੰ ਇੰਨਾ ਹੁਨਰ ਸੀਗਾ। ਤੇ ਉਹ ਵੀ ਬਾਈ ਜਦੋਂ ਜਿੱਦਾਂ ਉਹਦਾ ਕੰਮ ਵਧੀਆ ਚੱਲ ਪਿਆ, ਉਹ ਚਿੱਟਾ ਲਾਉਣ ਲੱਗ ਪਿਆ। ਹੁਣ ਉਹ ਸੈਂਟਰ ਵੀ ਰਹਿ ਕੇ ਆਇਆ ਸੀਗਾ, ਦੀਪਾ ਉਹਦਾ ਨਾਂ ਆ। ਸੈਂਟਰ ਵੀ ਉਹ ਜਿੱਦਾਂ ਨਸ਼ਾ ਛੁਡਾਊ ਜਿਹੜੇ ਕੇਂਦਰ ਹੁੰਦੇ ਉੱਥੇ ਗਿਆ ਸੀਗਾ। ਤੇ ਥੋੜ੍ਹੇ ਦਿਨ ਹੁਣ ਜਿੱਦਣ ਉਹ ਮੁੰਡੇ ਨੇ ਸੇਮ ਦਿਨ ਮੈਨੂੰ ਦੱਸਿਆ, ਕਹਿੰਦਾ ਉਹ ਵੀ ਮਰ ਗਿਆ। ਉਹਨੇ ਵੀ ਆ ਕੇ ਫਿਰ ਚਿੱਟਾ ਲਾ ਲਿਆ ਦੁਬਾਰਾ ਜਾਂ ਕਿੱਦਾਂ ਨਾ, ਬੋਡੀ ਸਹਾਰਦੀ ਨਹੀਂ। ਪਤਾ ਨਹੀਂ ਹੁਣ ਮਤਲਬ ਜੇ ਤੁਹਾਡੇ ਫਰੈਂਡ ਆ ਜਾਂ ਜੋ ਵੀ ਤੁਹਾਡੇ ਰਿਲੇਟਿਵ ਆ ਜਾਂ ਕੋਈ ਵੀ ਜਿਹੜਾ ਤੁਹਾਡਾ ਭਰਾ ਭੈਣ ਵੀ, ਜਾਂ ਜੇ ਉਹ ਇਸ ਡਰੱਗ ਵੱਲ ਨੂੰ ਜਾਂਦੇ ਆ ਤਾਂ ਉਹਨਾਂ ਨੂੰ ਪੂਰੀ ਤਰ੍ਹਾਂ ਰੋਕੋ ਜੇ ਰੋਕ ਸਕਦੇ ਆ ਇਹ, ਨਹੀਂ ਤਾਂ ਜੇ ਉਹ ਲਾਉਣ ਲੱਗ ਪਏ ਤਾਂ ਡੈਥ ਹੀ ਆ ਜੀ ਐਂਡ ਇਹਦਾ, ਹਨਾ, ਬਚਦਾ ਨਹੀਂ ਬੰਦਾ। ਕਿ ਮੈਨੂੰ ਮੇਰੇ ਫਰੈਂਡ ਦਾ ਬਹੁਤ ਫੀਲ ਹੋਇਆ ਵੀ ਜਿੱਦਾਂ ਉਹਨੂੰ ਮੈਂ ਕਹਿ ਕੇ ਵੀ ਆਇਆ ਸੀ, ਸਮਝਾ ਕੇ ਵੀ ਆਇਆ ਸੀਗਾ। ਸਾਰੇ ਜਾਣੇ ਉਹਨੂੰ ਸਮਝਾਉਂਦੇ ਸੀ, ਪਰ ਉਹ ਮੰਨਿਆ ਨਹੀਂ ਕਿਸੇ ਦੀ ਵੀ। ਤੇ ਹਰੇਕ ਨਾਲ ਇਹੀ ਹੁੰਦਾ ਆ, ਜਿਹੜੇ ਵੀ ਚਿੱਟਾ ਲਾਉਣ ਲੱਗ ਪੈਂਦੇ ਆ, ਇਹ ਬਾਅਦ 'ਚ ਸੁਣਦੇ ਨਹੀਂ ਕਿਸੇ ਦੀ ਵੀ, ਮੁੜ ਕੇ ਐਂਡ ਰਿਜ਼ਲਟ ਫਿਰ ਤੁਹਾਨੂੰ ਪਤਾ ਹੀ ਆ। ਸਾਡੇ ਪਿੰਡ ਦੀ ਇੱਕ ਮੈਂ ਵੈਸੇ ਉਦਾਹਰਨ ਦਿੰਦਾ, ਜੇ ਕਿਸੇ ਨੇ ਯੂਜ਼ ਕਰਨੀ ਹੋਵੇ, ਹਨਾ, ਉਹ ਵੀ ਮੁੰਡਾ ਚਿੱਟਾ ਲਾਉਣ ਲੱਗ ਪਿਆ ਸੀਗਾ ਤੇ ਉਹਦੇ ਜਿੱਦਾਂ ਪੇਰੈਂਟਸ ਨੇ ਨਾ, ਮਤਲਬ ਉਹਨੂੰ ਜੇਲ੍ਹ 'ਚ ਪਤਾ ਨਹੀਂ ਕਿੱਦਾਂ ਕੋਈ ਗੱਲ ਹੋ ਗਈ ਸੀ, ਉਹਨੂੰ ਜੇਲ੍ਹ 'ਚ ਹੀ ਛੱਡਿਆ। ਜਿੱਦਾਂ ਉਹਨੂੰ ਕਢਾ ਸਕਦੇ ਸੀ ਬਾਹਰ, ਪਰ ਉਹਨੂੰ ਉਹਨਾਂ ਨੇ ਕੱਢਿਆ ਨਹੀਂ। I think 4 ਜਾਂ 5 ਸਾਲ ਉਹਨੂੰ ਜੇਲ੍ਹ 'ਚ ਹੀ ਛੱਡੀ ਰੱਖਿਆ, ਹਨਾ। ਪਰ ਉਹਦਾ ਫਾਇਦਾ ਇਹ ਹੋਇਆ ਵੀ ਉਹ ਚਿੱਟਾ ਛੱਡ ਗਿਆ। ਹੁਣ ਉਹ ਮੁੰਡਾ ਜਿੱਦਾਂ ਕਾਫੀ ਜਿੱਦਾਂ ਹਨਾ ਬੀਬੇ ਮੁੰਡੇ 'ਚ ਆ ਜਾਂਦਾ, ਜਿੱਦਾਂ ਕਹਿ ਲਓ, ਆ ਕੇ ਜਿੱਦਾਂ ਹੁਣ ਪਾਠ ਪੂਜਾ ਵੀ ਕਰਨ ਲੱਗ ਪਿਆ, ਸੁਧਰ ਗਿਆ ਜਿੱਦਾਂ ਕਹਿ ਲਓ, ਹਨਾ। ਤੇ ਜੇ ਉਹਨੂੰ ਬਾਹਰ ਹੀ ਰਹਿੰਦਾ, ਉਹਦਾ ਉਹ ਕੰਮ ਹੋ ਜਾਣਾ ਸੀ ਹੁਣ ਤੱਕ ਨੂੰ। ਇੱਦਾਂ ਵੀ ਕੀਤਾ ਜਾ ਸਕਦਾ ਵੀ ਤੁਸੀਂ ਜੇ ਕੋਈ ਜੁਗਾੜ ਲਾ ਕੇ, ਨਸ਼ਾ ਕੇਂਦਰਾਂ 'ਚ ਤਾਂ ਨਹੀਂ ਸੁਧਰਦੇ ਹੈਗੇ, ਉਹ ਫੇਰ ਆ ਕੇ ਲਾਉਣ ਲੱਗ ਪੈਂਦੇ ਆ। ਇਹ ਵੀ ਜੇ ਕੋਈ ਲੰਬਾ ਥੋੜ੍ਹਾ ਜਿਹਾ ਜਿੱਦਾਂ ਜੇਲ੍ਹ ਵਰਗੀ ਜਗ੍ਹਾ 'ਤੇ ਇਹਨੂੰ ਫਸਾ ਦਿੱਤਾ ਜਾਵੇ, ਜਿਹੜੇ ਚਿੱਟਾ ਲਾਉਂਦੇ ਆ, ਉੱਥੇ ਬਚਾਅ ਹੋ ਸਕਦਾ ਇਹਨਾਂ ਦਾ। ਜਿਹੜੇ ਜਿੱਦਾਂ ਬਾਹਲੇ ਨਹੀਂ ਗਏ ਹੈਗੇ ਅੱਗੇ, ਜਿੱਦਾਂ ਕਈ ਆ ਵੀ ਨਹੀਂ ਮੰਨਦੇ ਫੇਰ ਵੀ, ਹਨਾ। ਪਰ ਉਹ ਇੱਕ ਜਿੱਦਾਂ ਐਗਜ਼ਾਮਪਲ ਆ ਵੀ ਉਹ ਮੁੰਡਾ ਛੱਡ ਗਿਆ ਜਿੱਦਾਂ। ਬਾਕੀ ਜਿਹੜੀ ਯੰਗ ਜਨਰੇਸ਼ਨ ਆ, ਜੇ ਤੁਸੀਂ ਕੋਈ ਨਸ਼ਾ ਲਾਇਆ ਵੀ ਹੋਇਆ ਆ, ਜਿੱਦਾਂ ਤੁਹਾਡੇ ਕੋਲ ਨਹੀਂ ਛੱਡ ਹੁੰਦਾ, ਤਾਂ ਤੁਸੀਂ ਲਿਮਿਟ ਆਪਣੀ ਕਰੋ ਵੀ ਤੁਸੀਂ ਬੀਅਰ, ਸ਼ਰਾਬ, ਹਨਾ, ਡੋਡੇ ਫੀਮ ਤੱਕ ਬੰਦਾ ਮਰਦਾ ਨਹੀਂ ਹੈਗਾ, ਠੀਕ ਆ। ਜੇ ਤੁਸੀਂ ਹੁਣ ਮਤਲਬ ਪੂਰਾ ਕੋਸ਼ਿਸ਼ ਕਰੋ ਵੀ ਚਿੱਟੇ ਵੱਲ ਨੂੰ ਕਦੇ ਮੂੰਹ ਨਾ ਕਰੋ। ਜੇ ਤੁਸੀਂ ਆਪਣੀ ਟਿਕਟ ਕਟਾਉਣੀ ਆ ਇਸ ਧਰਤੀ ਤੋਂ, ਇਸ ਦੁਨੀਆ ਤੋਂ, ਹਨਾ, ਫੇਰ ਹੀ ਤੁਸੀਂ ਉੱਧਰ ਨੂੰ ਜਾਓ। ਉਹਦਾ ਐਂਡ ਤਾਂ ਉਹੀ ਆ।